ਇਹ ਬਿਜਲੀ ਦੇ।
ਕੀ ਨਾਂ ਕੀ ਹੈ ਜੀ ਤੁਹਾਡਾ?
ਬੇਬੀ।
ਕੀ ਹੋਇਆ ਕੀ ਸੀਗਾ?
भाई साहब, जब मैं कनक खड़ी थी तो मैं आग लगा दी इनने।
ਹੈਂ।
और मेरे नाल ही घर मकान हैगा ते मेरे ऊपर कोठे ते भी आग लग गई, सारी लकड़ भर गए, सारे मेरे तार आर पाइप पाइप बिजली के सारे भर गए। ते मेरा घर वाला है नहीं साहब, मैं अकेली हैगी है। ते मैं इन्हों रोकिया तो निरी गालियां काट के गया, मैनू कहा कि जा सिटी ते लिखाया जाके।
ਹੂੰ।
ते का कहते ਅਸੀਂ ਤਾਂ ਲਗਾਈ ਨਹੀਂ ਅੱਗ। ਤਾਂ ਕੌਣ ਲਾਈ ਅੱਗ? ਤੁਸੀਂ ਨਹੀਂ ਲਾਈ। ਤਾਂ ਮੈਂ ਤਾਂ ਕਹਿੰਦੇ ਇਹਨੇ ਹੀ ਲਾਈ ਹੈ। ਹੁਣ ਮੈਂ 2 ਮਿੰਟ ਗਈ ਹਾਂ, ਮੇਰੀ ਨਈ ਕੁੜੀ ਕੋ ਵਿਆਹ ਹੋਇਆ, ਮੈਂ ਕਿਸੇ ਕੇ ਘਰੇ ਗਈ ਸੀ ਡਿੱਬਾ ਬਾਂਟਣ, ਮੈਂ ਉੱਥੋਂ ਆਈ ਹਾਂ ਤਾਂ ਸਾਰੀ ਮੇਰੀ ਛੱਤ ਭਰੀ ਪਈ ਹੈ, ਸਾਰੇ ਤਾਰ ਆਰ ਭਰ ਗਏ ਸਭ, ਛੱਤ ਤੇ ਅੱਗ ਲੱਗੀ, ਲੱਕੜ ਪਏ ਸੀ ਛੱਤ ਤੇ। ਤੇ ਮੇਰੇ ਘਰੇ ਕੋਈ ਹੈ ਨਹੀਂ, ਮੈਂ ਇਕੱਲੀ ਹੈਗੀ, ਰਾੜ ਰੇਵਾ ਹੈਗੀ ਹੈ, ਮੇਰੇ ਕੋਈ ਹੈ ਨਹੀਂ, ਮੇਰਾ ਬੰਦਾ ਹੈ ਨਹੀਂ, ਮੇਰਾ ਬੰਦਾ ਮਰੇ ਹੋਇਆ ਹੈ। ਤੇ ਇਹ ਇੰਨਾ ਪੁੱਠੀ ਸੂਦੀ ਬੋਲ ਕੇ ਗਿਆ ਸਾਹਿਬ, ਮੈਨੂੰ ਕਹਿੰਦਾ ਜਾ ਸਿਟੀ ਤੇ ਲਿਖਾਇਆ ਜਾ ਕੇ।
ਨਹੀਂ, ਕਿੰਨੇ ਮਾਮਲਾ ਇਹ ਇੱਥੇ ਹੈ ਕਿ ਉਹਨੇ ਕਣਕ ਨੂੰ ਕਾਹਨੂੰ ਲਾਈ ਸੀ? ਨਾੜ ਨੂੰ ਲੱਗੀ ਸੀ ਅੱਗ? ਕਣਕ ਦਾ ਜਿਹੜਾ ਫੂਸ ਆ, ਉਹਨੂੰ ਹੀ ਅੱਗ ਲੱਗੀ ਸੀ?
हाँ, कनक को जो फूस हैगा, कनक तो उन्हें ਵੱਢ ਲਈ, कनक को फूस में आग लगा दी। खड़ी दोपहरी में ਬਹੁਤ ਇੱਥੇ ਹਵਾ ਚਲੀ ਜਾਂਦੀ ਹੈ ਸਾਹਿਬ। ਤੇ ਇਹਨੇ ਇਹ ਨਹੀਂ ਦੇਖਿਆ ਕਿ ਮਕਾਨ ਬਣਿਆ ਹੈ ਤਾਂ ਮਕਾਨ ਤੇ ਅੱਗ ਲੱਗ ਜਾਏਗੀ। ਮੇਰੇ ਮਕਾਨ ਤੇ ਕੋਈ ਹੈ ਨਹੀਂ ਸੀ, ਤਾਲਾ ਲੱਗਿਆ ਸੀ, ਸਾਰੇ ਮਕਾਨ में आग लग गई है।
ਹਾਂਜੀ ਭਾਜੀ, ਕੀ ਨਾਂ ਆਪਣਾ ਤੇ ਕੀ ਹੋਇਆ ਕਿਸੇ?
ਮੇਰਾ ਨਾਮ ਚੌਧਰੀ ਲੂਣਾ ਰਾਮ ਹੈ। ਮੈਂ ਐਸਸੀ ਸੈੱਲ ਦਾ ਚੇਅਰਮੈਨ ਆ ਕਾਂਗਰਸ ਪਾਰਟੀ ਦਾ। ਇਹ ਇੱਥੇ ਖੇਤ ਹੈਗੇ ਆ ਬਿਲਕੁਲ ਨਾਲ ਨਾਲ, ਬਿਲਕੁਲ ਗਰੀਬਾਂ ਦਾ ਘਰ ਹੈ, ਗਰੀਬਾਂ ਦੇ ਮੁਹੱਲੇ ਹੈ। ਇਹ ਖੇਤ ਵਾਲਿਆਂ ਨੇ ਅੱਗ ਲਾਤੀ, ਘਰਾਂ ਦੇ ਵਿੱਚ ਅੱਗ ਵੜ ਗਈ। ਨਾਲੇ ਜਿਨ੍ਹਾਂ ਨੇ ਅੱਗ ਲਾਈ ਹੈ, ਉਹ ਉੱਤੇ ਜਵਾਨ ਜਨਾਨੀਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਗਾਲਾਂ ਵੀ ਕੱਢ ਕੇ ਗਏ ਹੈ। ਅਸੀਂ ਤਾਂ ਇਹ ਬੁੜੀਆਂ ਤੇ ਬੰਦੇ ਸਾਰੇ ਰਲ ਮਿਲ ਕੇ ਅੱਗ ਬੁਝਾਈ ਹੈ। ਧੰਨਵਾਦ ਹੈ ਫਾਇਰ ਬ੍ਰਿਗੇਡ ਵਾਲਿਆਂ ਦਾ, ਜਿਹੜੇ ਮੌਕੇ ਤੇ ਆ ਕੇ ਤੇ ਘਰਾਂ ਦਾ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਗਰੀਬਾਂ ਦਾ ਮਹੱਲਾ ਹੈ, ਸਟੇਸ਼ਨ ਦੇ ਬਿਲਕੁਲ ਸਾਹਮਣੇ ਹੈ ਤੇ ਉੱਥੇ ਪਹਿਲੀ ਗੱਲ ਤਾਂ ਇਹਨਾਂ ਦਾ ਫਰਜ਼ ਹੀ ਨਹੀਂ ਬਣਦਾ ਅੱਗ ਲਾਉਣ ਦਾ। ਐਡੀ ਭਿਅੰਕਰ ਅੱਗ ਲੱਗੀ ਆ। ਤੁਸੀਂ ਸਾਰੇ ਆ ਕੈਮਰਾ ਵਾਲੇ ਭਾਈ ਸਾਹਿਬ, ਤੁਸੀਂ ਦਿਖਾਓਗੇ, ਸਾਰੇ ਖੇਤਾਂ ਨੂੰ ਅੱਗ ਲੱਗੀ ਪਈ ਹੈ। ਇਹ ਮਸਾਂ ਬੁਝਾਈ ਹੈ ਜੀ।
ਕਿੰਨੀ ਕੁ ਦੇਰ ਹੋ ਗਈ ਅੱਗ ਲੱਗੇ?
ਇਹ ਇੱਕ ਘੰਟਾ ਹੋ ਗਿਆ ਜੀ।
ਘੰਟਾ ਹੋ ਗਿਆ ਚੱਲੀ ਜਾਂਦਾ?
ਹਾਂਜੀ।
ਕੋਈ ਅੰਦਰ?
ਹਾਂਜੀ ਭਾਈ, ਇੱਕ ਤਾਂ ਵਿਰਕਾਂ ਪਿੰਡ ਜਿਹੜੀ ਅੱਗ ਲੱਗੀ ਸੀਗੀ, ਉਹ ਕਿੰਨਾ ਕੁ ਨੁਕਸਾਨ ਹੈ ਤੇ ਕਿੰਨੇ ਏਕੜ ਨੂੰ ਲੱਗੀ ਸੀ? ਤੇ ਇੱਕ ਏਕਤਾ ਨਗਰ 'ਚ ਵੀ ਕਾਫੀ ਅੱਗ ਲੱਗੀ ਹੋਈ ਹੈ, ਕਿਤੇ ਕਿਤੇ ਹੋਇਆ?
ਅੱਜ ਹੀ ਬਾਅਦ ਦੁਪਹਿਰ ਵਿਰਕਾਂ ਫੋਨ ਆਇਆ ਵੀ ਨਾੜ ਨੂੰ ਅੱਗ ਲੱਗ ਗਈ ਸੂਏ ਦੇ ਨਾਲ। ਕਾਫੀ ਨਾੜ ਸੀ, ਵਿੱਚੋਂ ਜੋ 2.5-3 ਏਕੜ ਸੜ ਗਿਆ, ਬਾਕੀ ਬਚਾ ਲਿਆ ਗਿਆ ਤੇ ਹੋਰ ਵੀ ਤੇਰੇ ਢਾਣੀਆਂ ਵੀ ਸੀ, ਉਹਨਾਂ ਨੂੰ ਬਚਾ ਲਿਆ ਗਿਆ। ਉਸ ਤੋਂ ਬਾਅਦ ਏਕਤਾ ਨਗਰ ਦੇ ਵਿੱਚ ਸਟੇਸ਼ਨ ਦੇ ਬਿਲਕੁਲ ਸਾਹਮਣੇ ਉਹ ਕਾਫੀ ਭੀੜੀ ਜਗ੍ਹਾ ਸੀ ਤੇ ਮੌਕੇ ਤੇ ਪਹੁੰਚ ਕੇ ਤੇ ਮਤਲਬ ਉੱਥੇ ਕੰਟਰੋਲ ਕਰ ਲਿਆ, ਨਹੀਂ ਨੇੜੇ ਘਰਾਂ ਨੂੰ ਵੀ ਅੱਗ ਪੈ ਸਕਦੀ ਸੀ।
ਉਹਦੇ ਘਰ ਵਿੱਚ ਹੀ ਹੈ ਕੋਈ ਖੇਤ ਵਾਲਿਆਂ ਤੇ ਕੋਈ ਪਾਉਂਗੇ ਕੋਈ ਕਾਰਵਾਈ, ਜਿਹਨੇ ਅੱਗ ਲੱਗੀ ਹੋਈ ਹੈ, ਕੋਈ ਲਾਈ ਹੈ ਕੋਈ ਉੱਥੇ ਕੋਈ?
ਵੇਖੋ ਜੀ, ਉਹ ਸਟੇਸ਼ਨ ਨਾਲ ਹੀ ਉੱਥੇ ਉਹ ਜੀ ਹੋ ਸਕਦਾ ਕਿਸੇ ਬੀੜੀ ਨਾਲ ਜਾਂ ਕਿਸੇ ਤਰ੍ਹਾਂ ਵੀ ਉਹ ਤੇ ਵੀ ਕੋਈ ਨਸ਼ੇ ਵਾਲੀ ਜਾਂ ਕਿਸੇ ਲੱਗੀ ਅੱਗ ਲੱਗੀ ਤੇ ਲੱਗ ਦੇ ਵਿੱਚ ਉਹ ਹੁਣ ਉਹਨੂੰ ਕੰਟਰੋਲ ਕਰ ਲਿਆ ਗਿਆ ਜੀ।
ਚਲੋ।